ਤਾਂ ਬੱਸ ਦੇ ਹੇਠੋਂ ਉਤਰਨ ਲੱਗੀ ਮਹਿਲਾ ਦੇ ਉੱਤੇ ਡਰਾਈਵਰ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਪੂਰੀ ਦੀ ਪੂਰੀ ਬੱਸ ਕਹਿ ਸਕਦੇ ਆ ਚਾੜ ਦਿੱਤੀ ਜਾਂਦੀ ਹੈ, ਜਿਸ ਦੇ ਕਾਰਨ ਮਹਿਲਾ ਦੀ ਦਰਦਨਾਕ ਮੌਤ ਹੋ ਜਾਂਦੀ। ਤਾਂ ਬਿਲਕੁਲ ਲਾਸ਼ ਦੇ ਨੇ ਜਿਹੜੇ ਚਿੱਥੜੇ ਉੱਡ ਜਾਂਦੇ ਨੇ। ਤਾਂ ਬਿਲਕੁਲ ਦੋਨੋਂ ਨੌ ਸੱਸ ਨੇ ਜਿਹੜੀਆਂ ਬੱਸ ਦੇ ਵਿੱਚੋਂ ਸਵਾਰ ਹੁੰਦੀਆਂ ਨੇ ਤੇ ਜਦੋਂ ਹੇਠਾਂ ਉਤਰ ਕੇ ਦੂਸਰੀ ਬੱਸ ਫੜਨ ਦੀ ਕੋਸ਼ਿਸ਼ ਕਰਦੀਆਂ ਨੇ ਤਾਂ ਜਿਹੜੀ ਬੱਸ ਦੇ ਵਿੱਚੋਂ ਉਤਰਦੀਆਂ ਨੇ ਦਰਅਸਲ ਉਸੇ ਬੱਸ ਦਾ ਟਾਇਰ ਹੀ ਉਸ ਮਹਿਲਾ ਦੇ ਉੱਤੇ ਚੜ ਜਾਂਦਾ। ਤਾਂ ਮੌਕੇ ਦੇ ਉੱਤੇ ਚੀਕ ਚਿਹਾੜਾ ਪੈ ਜਾਂਦਾ ਹੈ, ਕਿਉਂਕਿ ਉਸ ਮਹਿਲਾ ਦੇ ਲਾਸ਼ ਦੇ ਚਿੱਥੜੇ ਉੱਡ ਜਾਂਦੇ ਨੇ ਤੇ ਮੌਕੇ ਤੇ ਹੀ ਦਰਦਨਾਕ ਮੌਤ ਹੋ ਜਾਂਦੀ। ਤਾਂ ਬਿਲਕੁਲ ਦੋਵਾਂ ਨੌ ਸੱਸ ਸੀ ਜਿਹੜੀਆਂ ਸਵਾਰ ਹੁੰਦੀਆਂ ਨੇ ਬੱਸ ਤੇ, ਤੇ ਜਦੋਂ ਬੱਸ ਤੋਂ ਹੇਠਾਂ ਉਤਰਦੀਆਂ ਨੇ, ਦੂਸਰੀ ਬੱਸ ਫੜਨ ਲੱਗਦੀਆਂ ਨੇ, ਤਾਂ ਉਸੇ ਬੱਸ ਦਾ ਟਾਇਰ ਹੀ ਉਸ ਮਹਿਲਾ ਦੇ ਉੱਪਰ ਜਾ ਚੜਦਾ। ਤਾਂ ਬਿਲਕੁਲ ਡਰਾਈਵਰ ਦੀ ਅਣਗਹਿਲੀ ਕਹਿ ਸਕਦੇ ਆ, ਡਰਾਈਵਰ ਦੀ ਲਾਪਰਵਾਹੀ ਕਹਿ ਸਕਦੇ ਆ, ਕਿਸੇ ਵੀ ਕਾਰਨਾਂ ਕਰਕੇ ਡਰਾਈਵਰ ਨੂੰ ਦੋਸ਼ੀ ਠਹਿਰਾਇਆ ਜਾ ਸਕਦਾ। ਪਰ ਦੱਸਦੇ ਕਿ ਉਸ ਤੋਂ ਇਲਾਵਾ ਪੀਆਰਟੀਸੀ ਦੀ ਇਹ ਬੱਸ ਦੱਸੀ ਜਾ ਰਹੀ ਹੈ ਤੇ ਡਰਾਈਵਰ ਦਾ ਫਰਜ਼ ਬਣਦਾ ਸੀ ਕਿ ਉਸ ਮਹਿਲਾ ਦੀ ਹਾਲਤ ਨੂੰ ਦੇਖਿਆ ਜਾਵੇ, ਪਰ ਡਰਾਈਵਰ ਹੈ ਜਿਹੜਾ ਮੌਕਾ ਸੰਭਾਲਦਾ ਹੋਇਆ, ਜੀ ਹਾਂ, ਮੌਕੇ ਵਾਰਦਾਤ ਸੰਭਾਲਦਾ ਹੋਇਆ ਡਰਾਈਵਰ ਰਫੂ ਚੱਕਰ ਹੋ ਜਾਂਦਾ ਹੈ। ਜੀ ਹਾਂ, ਮੌਕੇ ਤੋਂ ਫਰਾਰ ਹੋ ਜਾਂਦਾ। ਹਾਲਾਂਕਿ ਆਸ-ਪਾਸ ਦੇ ਲੋਕਾਂ ਦੇ ਵੱਲੋਂ ਵੀ ਕਾਫੀ ਰੌਲਾ ਪਾਇਆ ਜਾਂਦਾ, ਕਾਫੀ ਸ਼ੋਰ ਸ਼ਰਾਬਾ ਕੀਤਾ ਜਾਂਦਾ, ਪਰ ਉਸ ਦੇ ਵੱਲੋਂ ਕਿਸੇ ਦੀ ਇੱਕ ਨਹੀਂ ਸੁਣੀ ਜਾਂਦੀ, ਸਗੋਂ ਦੀ ਆਪਣੀ ਬੱਸ ਲੈ ਕੇ ਰਫੂ ਚੱਕਰ ਹੋ ਜਾਂਦਾ। ਤਾਂ ਦੱਸਦੇ ਕਿ ਕਿਸ ਤਰੀਕੇ ਦੇ ਨਾਲ ਇਸ ਹਾਦਸੇ ਦੇ ਵਿੱਚ ਦੋਨੋਂ ਨੌ ਸੱਸ ਨੇ ਬੱਸ ਦੇ ਵਿੱਚ ਸਵਾਰ ਹੁੰਦੀਆਂ ਨੇ ਤੇ ਨੌ ਦੀ ਜਿਹੜੀ ਬੜੇ ਦਰਦਨਾਕ ਤਰੀਕੇ ਦੇ ਨਾਲ ਮੌਤ ਹੋ ਜਾਂਦੀ। ਤਾਂ ਬਿਲਕੁਲ ਜਿਹੜੀ ਨੂੰਹ ਹੈ ਉਹ ਵੀ ਕਾਫੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਦੱਸੀ ਜਾ ਰਹੀ ਹੈ, ਉਸ ਦੇ ਵੀ ਕਾਫੀ ਸੱਟਾਂ ਲੱਗੀਆਂ ਨੇ, ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈ। ਤਾਂ ਬਿਲਕੁਲ ਉਸ ਮਹਿਲਾ ਦੀ, ਉਸ ਸੱਸ ਦੀ ਜਿਹੜੀ ਡੈੱਡ ਬੋਡੀ ਹੈ ਹੁਣ ਮੋਗਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਰੱਖੀ ਹੋਈ ਹੈ ਤੇ ਕਿਸ ਤਰੀਕੇ ਦੇ ਨਾਲ ਕਹਿ ਦਈਏ ਕਿ ਨੂੰਹ ਹੈ ਜਿਹੜੀ ਉਹ ਵੀ ਹੁਣ ਬੋਲਣ ਦੇ ਹਾਲਾਤ ਦੇ ਵਿੱਚ ਨਹੀਂ ਹੈ। ਹੁਣ ਦੇਖਣਾ ਇਹ ਹੋਏਗਾ ਕਿ ਆਖਰਕਾਰ ਬਣਦੀ ਕਾਰਵਾਈ ਹੈ ਜਿਹੜੀ ਕੀ ਹੁੰਦੀ ਹੈ, ਕਿਉਂਕਿ ਪੀਆਰਟੀਸੀ ਦੀ ਬੱਸ ਸੀ, ਬਣਦੀ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ, ਪਰ ਡਰਾਈਵਰ ਦੇ ਵੱਲੋਂ ਇਸ ਤਰੀਕੇ ਦੇ ਨਾਲ ਮੌਕਾ ਸੰਭਾਲਦੇ ਹੋਏ ਭੱਜਣਾ ਆਖਰਕਾਰ ਕਿੰਨਾ ਕੁ ਸਹੀ ਹੈ? ਤਾਂ ਬਿਲਕੁਲ ਆਪਣੀ ਰਾਏ ਹੈ ਜਿਹੜੀ ਸਾਡੇ ਕਮੈਂਟਸ ਬਾਕਸ ਦੇ ਵਿੱਚ ਜ਼ਰੂਰ ਦੱਸੋ।
ਹਾਂਜੀ ਗੁਰਪ੍ਰੀਤ ਜੀ, ਇੱਕ ਐਕਸੀਡੈਂਟ ਲੈ ਕੇ ਆਏ ਹੋ ਕੇਸ, ਦੋ ਜਾਣਕਾਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਸਾਨੂੰ ਫੋਕਲ ਪੁਆਇੰਟ ਚੌਂਕੀ ਮੋਗਾ ਤੋਂ ਕਾਲ ਆਈ ਸੀ ਵੀ ਕੋਟਕਪੂਰਾ ਬਾਈਪਾਸ ਤੇ ਇੱਕ ਬੱਸ ਦੇ ਥੱਲੇ ਇੱਕ ਲੇਡੀਜ਼ ਆ ਗਏ ਆ ਤੇ ਉਹਨਾਂ ਦੀ ਮੌਕੇ ਤੇ ਹੀ ਡੈਥ ਹੋ ਗਈ। ਪ੍ਰਸ਼ਾਸਨ ਦੇ ਦੱਸਣ ਦੇ ਮੁਤਾਬਕ ਵੀ ਉਹ ਲੇਡੀਜ਼ ਬੱਸ 'ਚ ਉਤਰ ਰਹੇ ਸੀ, ਉਹਨਾਂ ਦਾ ਪੈਰ ਸਲਿੱਪ ਹੋ ਗਿਆ ਤੇ ਉਹਨਾਂ ਦਾ ਸਿਰ ਟਾਇਰ ਦੇ ਥੱਲੇ ਆ ਗਿਆ। ਤੇ ਇਹਨਾਂ ਦਾ ਨਾਮ ਕਰਮਜੀਤ ਕੌਰ ਆ, ਵਾਈਫ ਆਫ ਨਾਜਰ ਸਿੰਘ, ਪਿੰਡ ਡਾਂਗੀਆਂ, ਜ਼ਿਲ੍ਹਾ ਲੁਧਿਆਣਾ, ਜਿਨ੍ਹਾਂ ਦੀ ਉਮਰ ਪੈਂਹਠ ਸਾਲ ਹੈ।
ਇਹ ਕਿੱਥੋਂ ਆ ਰਹੇ ਸੀ ਤੇ ਕਿੱਥੇ ਜਾ ਰਹੇ ਸੀ?
ਇਹ ਕਿਤੇ ਭੋਗ ਤੋਂ ਆ ਕੇ ਪਿੰਡ ਨੂੰ ਵਾਪਸ ਜਾ ਰਹੇ ਸੀ, ਨਾਲ ਉਹਨਾਂ ਦੇ ਨੂੰਹ ਸੀਗੇ, ਉਹ ਠੀਕ ਹੈ।
ਉਹਨਾਂ ਦੀ ਉਹਨਾਂ ਦੀ ਕਿਵੇਂ ਆ ਹੁਣ ਸਿਚੁਏਸ਼ਨ?
ਉਹਨਾਂ ਦਾ ਜਾਣੀ ਕਿ ਕੇਰਾਂ ਸਿਵਲ ਹਸਪਤਾਲ ਅਸੀਂ ਬੋਡੀ ਛੱਡ ਆਏ ਆ, ਨੂੰਹ ਉੱਥੇ ਨਾਲ ਆ ਤੇ
ਤੇ ਅਗਲੀ ਹੁਣ ਪ੍ਰਸ਼- ਅਗਲੀ ਕਾਰਵਾਈ ਕੀ ਕਰ ਰਹੇ ਹੋ ਤੁਸੀਂ?
ਅਗਲੀ ਕਾਰਵਾਈ ਜੀ, ਅਸੀਂ ਡੈੱਡ ਬੋਡੀ ਨੂੰ ਸਿਵਲ ਹਸਪਤਾਲ ਦੀ ਮੋਰਚਰੀ ਦੇ ਵਿੱਚ ਛੱਡ ਆਏ ਆ। ਮੋਗਾ ਦੀ ਫੋਕਲ ਪੁਆਇੰਟ ਚੌਂਕੀ ਅਗਲੀ ਕਾਰਵਾਈ ਕਰ ਰਹੀ ਆ ਤੇ ਉਹਨਾਂ ਦੇ ਦੱਸਣ ਮੁਤਾਬਕ ਬੱਸ ਦਾ ਨੰਬਰ ਕਿਸੇ ਨੇ ਉਹਨਾਂ ਨੂੰ ਦੇਤਾ ਤੇ ਉਹ ਬੱਸ ਵਾਲੇ ਦੀ ਭਾਲ ਵਿੱਚ ਗਏ ਨੇ।
ਠੀਕ ਹੈ।
ਪੂਰਾ ਬਾਈਪਾਸ ਤੇ ਇੱਕ ਐਕਸੀਡੈਂਟ ਹੋਇਆ, ਬੱਸ ਥੱਲੇ ਆ ਕੇ ਇੱਕ ਮਹਿਲਾ ਦੀ ਮੌਤ ਹੋਈ ਹੈ। ਕੀ ਹੈ ਸਾਰਾ ਮਾਮਲਾ ਜੀ?
ਇਹ ਮਹਿਲਾ ਕਰਮਜੀਤ ਕੌਰ ਸੀ, ਵਾਈਫ ਆਫ ਸੌਦਾਗਰ ਸਿੰਘ, ਵਾਸੀ ਡਾਂਗੀਆਂ ਦੇ ਰਹਿਣ ਵਾਲੇ ਸੀ। ਇਹ ਬਾਘਾ ਪੁਰਾਣਾ ਤੋਂ ਕਿਸੇ ਭੋਗ ਤੋਂ ਸ਼ਾਮਲ ਹੋ ਕੇ ਨਾਲ ਇਹਦੀ ਨੂੰਹ ਇੱਥੇ ਕੋਟਕਪੂਰਾ ਬਾਈਪਾਸ ਚੌਕ 'ਚ ਉਤਰੇ ਸੀ। ਇਹਨਾਂ ਨੇ ਲੁਧਿਆਣੇ ਨੂੰ ਜਾਣਾ ਸੀ। ਜਦੋਂ ਇਹ ਕਿਤੇ ਉੱਥੇ ਕੋਟਕਪੂਰਾ ਚੌਂਕ ਦੇ ਵਿੱਚ ਉਤਰੇ ਨੇ ਤੇ ਇਹ ਜਿਹੜੀ ਲੇਡੀ ਹੈ ਕਰਮਜੀਤ ਕੌਰ, ਬੱਸ ਦੇ ਪਿਛਲੇ ਟਾਇਰ ਥੱਲੇ ਆ ਗਈ ਹੈ ਤੇ ਜਿਸ ਦੀ ਮੌਕੇ 'ਤੇ ਮੌਤ ਹੋ ਗਈ ਹੈ, ਤੇ ਜਿਹਦੀ ਸ- ਸਭ ਸਮਾਜ ਸੇਵਾ ਸੁਸਾਇਟੀ ਦੀ ਮਦਦ ਨਾਲ ਜਿਹੜੀ ਡੈੱਡ ਬੋਡੀ ਹੈ ਉਹ ਅਸੀਂ ਉੱਥੇ ਸਿਵਲ ਹਸਪੀਟਲ ਰਖਵਾ ਦਿੱਤੀ ਹੈ ਤੇ ਉਹਦੇ ਘਰ ਦੇ ਆ ਰਹੇ ਨੇ ਤੇ ਘਰਦਿਆਂ ਦੇ ਮੁਤਾਬਕ ਜਿਵੇਂ ਵੀ ਕਾਰਵਾਈ ਹੋਊਗੀ, ਕਾਰਵਾਈ ਅਮਲ 'ਚ ਲਿਆਂਦੀ ਜਾਊਗੀ। ਤੇ ਜਿਹੜਾ ਬੱਸ ਹਾਂਜੀ, ਬੱਸ ਨੂੰ ਟਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਆ।
ਉਸ ਬੱਸ ਦਾ ਬੱਸ ਦਾ ਪਤਾ ਲੱਗਾ ਜੀ, ਕਿਹੜੀ ਬੱਸ ਸੀ?
ਸਾਡੀ ਇੱਕ ਪੁਲਿਸ ਪਾਰਟੀ ਪਿੱਛੇ ਗਈ ਹੋਈ, ਬੱਸ ਜਿਸ ਸਾਈਡ 'ਤੇ ਗਈ ਹੋਈ ਹੈ, ਤੇ ਜਲਦੀ ਉਹਨੂੰ ਟਰੇਸ ਕਰ ਲਾਂਗੇ।